ਜਗਦੀਸ਼ ਸਿੰਘ ਭੋਲਾ ਨੂੰ ਹੋਈ ਸਜ਼ਾ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਜਗਦੀਸ਼ ਸਿੰਘ ਭੋਲਾ ਇੱਕ ਚਰਚਿਤ ਨਾਂ, ਕਿਵੇਂ ਇੱਕ ਸਧਾਰਨ ਜਿਹਾ ਨੌਜਵਾਨ ਜਵਾਨੀ ਦੇ ਵਿੱਚ ਕੁਸ਼ਤੀਆਂ ਕਰਨੀਆਂ ਸ਼ੁਰੂ ਕਰਦਾ ਹੈ, ਪਹਿਲਵਾਨ ਬਣਨਾ ਸ਼ੁਰੂ ਕਰਦਾ ਹੈ, ਦੰਗਲ ਖੇਡਣੇ ਸ਼ੁਰੂ ਕਰਦਾ ਹੈ ਤੇ ਫਿਰ ਉਹਨੂੰ ਲਗਾਤਾਰ ਸਫਲਤਾ ਮਿਲਦੀ ਹੈ। ਸਫਲਤਾ ਦੇ ਉਹ ਉਸ ਮੁਕਾਮ ਤੇ, ਸਿਖਰ ਤੇ ਪਹੁੰਚਦਾ ਹੈ ਕਿ punjab police ਦੇ ਵਿੱਚ Deputy Superintendent of Police D S P ਤੱਕ ਬਣ ਜਾਂਦਾ ਹੈ। ਖਿਡਾਰੀਆਂ ਲਈ ਸਭ ਤੋਂ ਵੱਡਾ ਸਨਮਾਨ ਜਿਹੜਾ ਲੈਣ ਲਈ ਇੱਕ ਖਿਡਾਰੀ ਦੀ ਜ਼ਿੰਦਗੀ ਬੀਤ ਜਾਂਦੀ ਹੈ, ਅਰਜੁਨ ਅਵਾਰਡ, ਅਰਜੁਨ ਅਵਾਰਡ ਵੀ ਉਹਨੂੰ ਮਿਲਦਾ ਹੈ। ਤੇ ਜਦੋਂ ਅਰਜੁਨ ਅਵਾਰਡੀ ਡੀਐਸਪੀ ਜਗਦੀਸ਼ ਸਿੰਘ ਭੋਲਾ ਇੱਕ ਅਜਿਹਾ ਨਾਮ ਬਣ ਜਾਂਦਾ, ਜਦੋਂ ਵੀ ਕਿਤੇ ਲੰਘਦਾ ਤਾਂ ਕਹਿੰਦੇ ਭੋਲਾ ਪਹਿਲਵਾਨ ਜਾ ਰਿਹਾ। ਪਰ ਕਹਿੰਦੇ ਨੇ ਕਿ ਬੁਰੇ ਕੰਮ ਕਾ ਬੁਰਾ ਨਤੀਜਾ, ਕਿਉਂ ਬਈ ਚਾਚਾ ਹਾਂ ਭਤੀਜਾ, ਪੁਰਾਣੀ ਇੱਕ ਕਹਾਵਤ ਚਲੀ ਆ ਰਹੀ ਹੈ। ਜਦੋਂ ਉਹੀ ਜਗਦੀਸ਼ ਭੋਲਾ ਇੰਨਾ ਮਾਨ ਸਨਮਾਨ ਮਿਲਣ ਦੇ ਬਾਵਜੂਦ ਕੁਰਾਹੇ ਪੈ ਗਿਆ, ਪੁੱਠੇ ਰਸਤੇ ਚੱਲਣ ਲੱਗ ਗਿਆ, ਗਲਤ ਕੰਮ ਕਰਨ ਲੱਗ ਗਿਆ, ਤਾਂ ਜਿੱਥੇ ਆਪਣੇ ਆਪ ਨੂੰ ਦਾਗ ਲਾਇਆ, punjab police ਦੀ ਵਰਦੀ ਨੂੰ ਬਦਨਾਮ ਕੀਤਾ ਤੇ ਅਰਜੁਨ ਅਵਾਰਡ ਵਰਗੇ ਸਨਮਾਨ ਨੂੰ ਵੀ ਜਿਹੜਾ ਮਿੱਟੀ 'ਚ ਮਿਲਾ ਦਿੱਤਾ। ਫੇਰ ਉਹੀ ਜਗਦੀਸ਼ ਭੋਲਾ ਨਸ਼ਾ ਤਸਕਰ, ਡਰੱਗ ਸਪਲਾਇਰ ਬਣ ਕੇ ਉੱਭਰਿਆ ਤੇ ਇੱਕ ਵੱਡੀ ਚੇਨ ਪੰਜਾਬ ਤੋਂ ਲੈ ਕੇ ਸੱਤ ਸਮੁੰਦਰੋਂ ਪਾਰ ਤੱਕ ਗਵਾਂਢੀ ਮੁਲਕਾਂ ਤੋਂ ਘੁੰਮਦੀ ਹੋਈ ਜਿਹੜੀ ਆ ਕੇ ਜੁੜਦੀ ਹੈ। ਤੇ ਕਾਫੀ ਚਿਰ ਤੋਂ ਇਹੀ ਜਗਦੀਸ਼ ਸਿੰਘ ਭੋਲਾ, ਜਿਹਨੂੰ ਡੀਐਸਪੀ ਕਿਸੇ ਟਾਈਮ ਨਾਮ ਨਾਲ ਲੱਗਿਆ ਸੀ, ਕਿਹਾ ਜਾਂਦਾ ਸੀ, ਅਰਜਨ ਅਵਾਰਡੀ ਕਿਹਾ ਜਾਂਦਾ ਸੀ, ਸਭ ਕੁਝ ਇਹਨਾਂ ਦਾ ਮਿੱਟੀ 'ਚ ਮਿਲ ਜਾਂਦਾ ਹੈ। ਲੰਮੇ ਸਮੇਂ ਤੋਂ ਜੇਲ੍ਹ 'ਚ ਨੇ। ਹਾਲ ਹੀ 'ਚ ਉਹਨਾਂ ਲਈ ਦੋ ਮਾੜੀਆਂ ਖਬਰਾਂ ਆਉਂਦੀਆਂ ਨੇ। ਕੁਝ ਦਿਨ ਪਹਿਲਾਂ ਆਉਂਦੀ ਹੈ ਕਿ ਉਹਨਾਂ ਦੇ ਪਿਤਾ ਜੀ ਸਵਰਗਵਾਸ ਹੋ ਗਏ ਨੇ। ਇਸ ਕੰਮ ਲਈ ਕਿ ਇੱਕ ਪੁੱਤਰ ਆਪਣੇ ਪਿਓ ਦੀਆਂ ਆਖਰੀ ਰਸਮਾਂ ਪੂਰੀ ਕਰ ਸਕੇ, ਸਿਰਫ ਇਸ ਕੰਮ ਲਈ ਜੇਲ੍ਹ 'ਚੋਂ ਛੁੱਟੀ ਮਿਲਦੀ ਹੈ। ਤੇ ਅੱਜ ਦੂਜੀ ਮਾੜੀ ਵੱਡੀ ਖਬਰ ਨਸ਼ਾ ਤਸਕਰਾਂ ਲਈ, ਨਸ਼ੇ ਦੇ ਸੁਦਾਗਰਾਂ ਲਈ ਭੈੜੀ ਖਬਰ, ਨਸ਼ਾ ਵਿਰੋਧੀ ਅਭਿਆਨ ਚਲਾਉਣ ਵਾਲਿਆਂ ਲਈ ਚੰਗੀ ਖਬਰ ਕਿ ਜਗਦੀਸ਼ ਭੋਲੇ ਨੂੰ ਜਿਹੜਾ ਹੈਗਾ ਉਹਨਾਂ ਸਮੇਤ ਆਪਾਂ ਕਹੀਏ ਡੇਢ ਦਰਜਨ, ਡੇਢ ਦਰਜਨ ਚ ਇੱਕ ਨੰਬਰ ਘੱਟ ਹੈ ਸਿਰਫ, ਭਾਵ ਸਤਾਰਾਂ ਲੋਕਾਂ ਨੂੰ ਸਜ਼ਾ ਸੁਣਾਈ ਗਈ ਹੈ ਜੋ ਭੋਲੇ ਨਾਲ ਡਰੱਗ ਪੈਡਲਰ ਦੇ ਤੌਰ ਤੇ, ਨਸ਼ਾ ਤਸਕਰ ਦੇ ਤੌਰ ਤੇ ਕੰਮ ਕਰ ਰਹੇ ਸਨ। ਔਰ ਇਹ ਮਾਮਲਾ ਵੀ ਸੀਗਾ ਕੁਝ ਸਮਾਂ ਪਹਿਲਾਂ ਸਾਡੀ ਅਦਾਲਤਾਂ 'ਚ ਪਹੁੰਚਿਆ, ਛੇ ਹਜ਼ਾਰ ਕਰੋੜ, ਛੇ ਹਜ਼ਾਰ ਕਰੋੜ। ਪੰਜਾਬ ਦੀ ਆਬਾਦੀ ਦੀ ਗੱਲ ਕਰੋ ਤਾਂ ਸਵਾ ਤਿੰਨ ਕਰੋੜ ਦੀ ਹੈ, ਉਸ ਤੋਂ ਵੀ ਦੁੱਗਣੀ ਰਕਮ ਦਾ ਇਹ ਡਰੱਗ ਸਮਗਲਿੰਗ ਕੇਸ ਸੀਗਾ ਜਿਹੜਾ ਹੈਗਾ ਸਵਾ ਤਿੰਨ ਸੌ ਕਰੋੜ ਦੀ, ਆਪਾਂ ਸਵਾ ਤਿੰਨ ਕਰੋੜ ਪੰਜਾਬ ਦੀ ਆਬਾਦੀ ਤੇ ਛੇ ਹਜ਼ਾਰ ਕਰੋੜ, ਕਿੰਨੀ ਜ਼ਿਆਦਾ ਰਕਮ ਤੁਸੀਂ ਦੇਖੋ ਵੀ ਪੰਜਾਬ ਪੰਜਾਬ ਦੇ ਵਿੱਚ। ਹਾਲਾਂਕਿ ਇੰਟਰਨੈਸ਼ਨਲ ਵੀ ਇਹਨਾਂ ਦੇ ਲਿੰਕ ਸੀਗੇ ਜਗਦੀਸ਼ ਭੋਲਾ ਉਹਨਾਂ ਦੇ, ਤੇ ਇਸ ਡਰੱਗ ਇਸ਼ੂ ਦੇ ਵਿੱਚ ਸਤਾਰਾਂ ਲੋਕਾਂ ਨੂੰ ਸਜ਼ਾ ਹੋ ਗਈ ਹੈ। ਤੇਈ ਜਣੇ ਕੁੱਲ ਦੋਸ਼ੀ ਸੀਗੇ ਤੇ ਇਹਨਾਂ ਵਿੱਚੋਂ ਚਾਰ ਤਾਂ ਕੇਸ ਚਲਦੇ ਚਲਦੇ ਹੀ ਇਹ ਸੰਸਾਰ, ਇਹ ਦੁਨੀਆ ਛੱਡ ਕੇ ਚਲੇ ਗਏ, ਭਾਵ ਸਵਰਗਵਾਸ ਹੋ ਗਏ, ਮੌਤ ਹੋ ਗਈ। ਤੇ ਜਿਹੜੇ ਸਤਾਰਾਂ ਬਾਕੀ ਬਚੇ ਨੇ ਉਹਨਾਂ ਨੂੰ ਜਿਹੜੀ ਅਦਾਲਤ ਨੇ ਤਿੰਨ ਸਾਲ ਤੋਂ ਲੈ ਕੇ ਦਸ ਸਾਲ ਤੱਕ, ਘੱਟੋ ਘੱਟ ਤਿੰਨ ਸਾਲ ਉਹ ਜੇਲ੍ਹ 'ਚ ਰਹਿਣਗੇ ਤੇ ਵੱਧ ਤੋਂ ਵੱਧ ਦਸ ਸਾਲ ਉਹਨਾਂ ਨੂੰ ਸਜ਼ਾ ਕੱਟਣੀ ਪਏਗੀ। ਨਾਲ ਜੁਰਮਾਨੇ ਵੀ ਹੋਏ ਨੇ। ਵਿਸਤਾਰ ਦੇ ਵਿੱਚ ਜਦੋਂ ਆਰਡਰ ਆਣਗੇ, ਕੋਰਟ ਦੇ ਹੁਕਮਾਂ ਦੀ ਕਾਪੀ ਸਾਹਮਣੇ ਆਏਗੀ, ਉਸ ਤੋਂ ਵੀ ਤੁਹਾਨੂੰ ਅਸੀਂ ਜਾਣੂ ਕਰਾਵਾਂਗੇ। ਹਾਲ ਦੀ ਘੜੀ ਇਹ ਹੈ ਕਿ ਛੇ ਹਜ਼ਾਰ ਕਰੋੜੀ ਡਰੱਗ ਤਸਕਰੀ ਮਾਮਲੇ 'ਚ ਜਗਦੀਸ਼ ਭੋਲਾ ਸਮੇਤ ਸਤਾਰਾਂ ਲੋਕਾਂ ਨੂੰ ਸਜ਼ਾ ਹੋਈ ਹੈ। ਤਿੰਨ ਸਾਲ ਤੋਂ ਦਸ ਸਾਲ ਦੀ ਲੈ ਕੇ ਸਜ਼ਾ ਹੋਈ ਹੈ। ਤੇਈ ਦੋਸ਼ੀ ਸੀ, ਚਾਰ ਦੀ ਮੌਤ ਹੋ ਚੁੱਕੀ ਹੈ। ਸੋ ਉਹੀ ਗੱਲ, ਜੇ ਮਾੜਾ ਕੀਤਾ ਸੀ ਤਾਂ ਮਾੜਾ ਭੁਗਤਣਾ ਵੀ ਪਏਗਾ। ਭੋਲੇ ਲਈ ਹੁਣ ਉਹ ਵਕਤ ਜਿਹੜਾ ਸ਼ੁਰੂ ਹੋ ਗਿਆ। ਹਾਲਾਂਕਿ ਇਹ ਵੀ ਸਾਡੇ ਕਾਨੂੰਨ ਦੇ ਵਿੱਚ ਛੂਟ ਹੈ, ਪ੍ਰਾਵਧਾਨ ਹੈਗਾ, ਫੈਸਿਲਿਟੇਸ਼ਨ ਮਿਲਦੀ ਹੈ ਕਿ ਤਿੰਨ ਸਾਲ ਤੱਕ ਦੀ ਜਿਹਨੂੰ ਸਜ਼ਾ ਹੋਵੇ ਉਹ ਜੇਲ੍ਹ ਨਹੀਂ ਜਾਂਦਾ, ਅੱਗੇ ਅਪੀਲ ਪਾ ਕੇ ਜ਼ਮਾਨਤ ਉਹਨੂੰ ਮਿਲ ਜਾਂਦੀ ਹੈ। ਪਰ ਇਹ ਵੀ ਜੱਜ ਤੇ ਹੀ ਤੈਅ ਕਰਦਾ ਹੈ ਵੀ ਇਹ ਬੰਦੇ ਦਾ ਜੁਰਮ ਕਿੱਦਾਂ ਦਾ ਸੀ, ਇਹਨੇ ਕਿੰਨਾ ਕੁ ਕਿਸ ਦਾ ਨੁਕਸਾਨ ਕੀਤਾ, ਇਹਨੂੰ ਜ਼ਮਾਨਤ ਦੇਣੀ ਹੈ, ਨਹੀਂ ਦੇਣੀ, ਤੇ ਅਪੀਲ ਸਵੀਕਾਰ ਕਰਨੀ ਹੈ, ਉਹ ਉੱਪਰਲੀਆਂ ਅਦਾਲਤਾਂ ਦਾ ਕੰਮ ਹੈ। ਪਰ ਹਾਲ ਦੀ ਘੜੀ ਇਹ ਵੱਡੀ ਅਪਡੇਟ ਤੁਹਾਡੇ ਲਈ ਦੁਨੀਆ ਭਰ ਤੋਂ ਜਿਹੜੇ ਲੋਕ ਸਾਨੂੰ ਦੇਖ ਰਹੇ ਨੇ ਸੱਤ ਸਮੁੰਦਰੋਂ ਪਾਰ ਲੈ ਕੇ ਆਏ ਹਾਂ ਕਿ ਛੇ ਹਜ਼ਾਰ ਕਰੋੜੀ ਡਰੱਗ ਰੈਕੇਟ ਮਾਮਲੇ ਦੇ ਵਿੱਚ, ਤਸਕਰੀ ਮਾਮਲੇ 'ਚ ਜਗਦੀਸ਼ ਭੋਲਾ ਸਮੇਤ ਸਤਾਰਾਂ ਲੋਕਾਂ ਨੂੰ ਤਿੰਨ ਸਾਲ ਤੋਂ ਲੈ ਕੇ ਦਸ ਸਾਲ ਦੀ ਸਜ਼ਾ ਹੋ ਗਈ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।